ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard TV ਦੇਖਣ ਵਾਲੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਿਸ ਤਰ੍ਹਾਂ ਦੇ ਨਾਲ ਪਿਛਲੇ ਕਾਫੀ ਸਮੇਂ ਤੋਂ ਤਹਿਸੀਲਦਾਰ ਸਟ੍ਰਾਈਕ ਤੇ ਹੈਗੇ ਨੇ, ਹੜਤਾਲ ਤੇ ਹੈਗੇ ਨੇ, ਕਲਮ ਛੋੜ ਹੜਤਾਲ ਕੀਤੀ ਗਈ ਹੈ, ਜਿਸ ਕਰਕੇ ਤਹਿਸੀਲਾਂ ਦੇ ਵਿੱਚ ਰਜਿਸਟਰੀਆਂ ਨਾ ਹੋਣ ਕਰਕੇ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਹੋ ਰਹੀ ਹੈ। ਇਸੇ ਦਾ ਨੋਟਿਸ ਲੈਂਦਿਆਂ ਹੋਇਆਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਇੱਕ ਚੇਤਾਵਨੀ ਦਿੱਤੀ ਗਈ ਹੈ ਹੜਤਾਲ ਤੇ ਗਏ ਇਹਨਾਂ ਤਹਿਸੀਲਦਾਰਾਂ ਨੂੰ ਕਿ ਹੁਣ ਜਿਹੜੇ ਸਮੂਹਿਕ ਛੁੱਟੀ ਤੇ ਗਏ ਨੇ ਉਹਨਾਂ ਨੂੰ ਛੁੱਟੀ ਮੁਬਾਰਕ, ਹੁਣ ਲੋਕ ਫੈਸਲਾ ਕਰਨਗੇ ਕਿ ਤੁਹਾਡੀ ਵਾਪਸੀ ਕਦੋਂ ਅਤੇ ਕਿਵੇਂ ਕਰਵਾਉਣੀ ਹੈ। ਇਸ ਸਖਤ ਲਹਿਜ਼ੇ ਦੇ ਵਿੱਚ ਜਿਹੜੀ ਕਿ ਇੱਕ ਟਵੀਟ ਕੀਤਾ ਗਿਆ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅਤੇ ਸਿੱਧੀ ਵਾਰਨਿੰਗ ਦਿੱਤੀ ਗਈ ਹੈ ਹੜਤਾਲ ਤੇ ਗਏ ਤਹਿਸੀਲਦਾਰਾਂ ਨੂੰ। ਮੁੱਖ ਮੰਤਰੀ ਭਗਵੰਤ ਮਾਨ ਨੇ ਬਕਾਇਦਾ ਐਕਸ ਦੇ ਉੱਪਰ ਇੱਕ ਪੋਸਟ ਸਾਂਝੀ ਕਰਦਿਆਂ ਹੋਇਆਂ ਸ਼ਬਦਾਵਲੀ ਜਿਹੜੀ ਲਿਖੀ ਹੈਗੀ ਹੈ ਉਹ ਹੂਬਹੂ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਤਹਿਸੀਲਦਾਰਾਂ ਦੀ ਆਪਣੇ ਭ੍ਰਿਸ਼ਟਾਚਾਰ ਸਾਥੀਆਂ ਦੇ ਹੱਕ ਦੇ ਵਿੱਚ ਜੋ ਹੜਤਾਲ ਕੀਤੀ ਜਾ ਰਹੀ ਹੈ, ਪਰ ਸਾਡੀ ਸਰਕਾਰ ਭ੍ਰਿਸ਼ਟਾਚਾਰ ਦੇ ਸਖਤ ਖਿਲਾਫ ਹੈ। ਆਮ ਲੋਕਾਂ ਦੀ ਖੱਜਲ ਖੁਆਰੀ ਰੋਕਣ ਲਈ ਤਹਿਸੀਲ ਦੇ ਹੋਰ ਅਧਿਕਾਰੀਆਂ ਨੂੰ ਤਹਿਸੀਲ ਦੇ ਸਾਰੇ ਕੰਮਾਂ ਦੀ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ ਤਾਂ ਕਿ ਲੋਕਾਂ ਦਾ ਕੰਮ ਨਾ ਰੁਕੇ। ਤਹਿਸੀਲਦਾਰਾਂ ਨੂੰ ਸਮੂਹਿਕ ਛੁੱਟੀ ਮੁਬਾਰਕ, ਪਰ ਛੁੱਟੀ ਤੋਂ ਬਾਅਦ ਕਦੋਂ ਜਾਂ ਕਿੱਥੇ ਜੁਆਇਨ ਕਰਵਾਉਣਾ ਇਹ ਫੈਸਲਾ ਲੋਕ ਕਰਨਗੇ। ਸੋ ਸਿੱਧੀ ਸਿੱਧੀ ਜਿਹੜੀ ਕਿ ਇਹ ਸਖਤ ਚੇਤਾਵਨੀ ਦਿੱਤੀ ਗਈ ਹੈ, ਕਿਉਂਕਿ ਲਗਾਤਾਰ ਜਿਹੜਾ ਕੀ ਹੈ ਤਹਿਸੀਲਦਾਰਾਂ ਦੇ ਵੱਲੋਂ ਵਿਜੀਲੈਂਸ ਦੇ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਭ੍ਰਿਸ਼ਟਾਚਾਰ ਨੂੰ ਲੈ ਕੇ ਤਹਿਸੀਲਦਾਰਾਂ ਦੇ ਉੱਪਰ, ਉਸ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਪਿਛਲੇ 2 ਤੋਂ 3 ਦਿਨਾਂ ਤੋਂ ਹੜਤਾਲ ਤੇ ਹੈਗੇ ਨੇ ਤਹਿਸੀਲਦਾਰ ਅਤੇ ਅਜਿਹੇ ਦੇ ਵਿੱਚ ਤਹਿਸੀਲਾਂ ਦੇ ਵਿੱਚ ਕੰਮਕਾਰ ਨਹੀਂ ਹੋ ਰਿਹਾ, ਨਾ ਰਜਿਸਟਰੀਆਂ ਹੋ ਰਹੀਆਂ ਨੇ, ਨਾ ਫਰਦ ਮਾਰ ਰਹੀ ਹੈ ਤੇ ਨਾ ਹੀ ਕੋਈ ਇੰਤਕਾਲ ਚੱਲ ਰਿਹਾ ਹੈ, ਜਿਸ ਕਰਕੇ ਲੋਕ ਹੰਭ ਚੁੱਕੇ ਨੇ। ਮੁੱਖ ਮੰਤਰੀ ਮਾਨ ਦਾ ਕਹਿਣਾ ਹੈ ਕਿ ਲੋਕਾਂ ਦੀ ਖੱਜਲ ਖੁਆਰੀ ਦੂਰ ਕਰਨ ਨੂੰ ਲੈ ਕੇ ਮਾਨ ਸਰਕਾਰ ਲਗਾਤਾਰ ਜਿਹੜੇ ਉਹ ਯਤਨ ਕਰ ਰਹੀ ਹੈ ਤੇ ਹੁਣ ਜਿਹੜਾ ਕਿ ਤਹਿਸੀਲਦਾਰਾਂ ਦਾ ਕੰਮ ਹੈ ਉਹ ਤਹਿਸੀਲ ਦੇ ਹੋਰ ਅਧਿਕਾਰੀਆਂ ਨੂੰ ਦਿੱਤਾ ਜਾਵੇਗਾ, ਕਿਉਂਕਿ ਲਗਾਤਾਰ ਮੁੱਖ ਮੰਤਰੀ ਮਾਨ ਤਹਿਸੀਲਦਾਰਾਂ ਦੇ ਨਾਲ ਸੰਪਰਕ ਕਰ ਰਹੇ ਸਨ, ਪਰ ਉਹਨਾਂ ਦੇ ਵੱਲੋਂ ਜਿਹੜੀ ਭ੍ਰਿਸ਼ਟਾਚਾਰ ਨੂੰ ਲੈ ਕੇ ਵਿਜੀਲੈਂਸ ਕਾਰਵਾਈ ਕਰ ਰਹੀ ਹੈ ਉਸ ਦੀ ਖਿਲਾਫਤ ਕੀਤੀ ਜਾ ਰਹੀ ਹੈ। ਅਤੇ ਮੁੱਖ ਮੰਤਰੀ ਨੇ ਇਹ ਸਪਸ਼ਟ ਕਰ ਦਿੱਤਾ ਕਿ ਇਹ ਜਿਹੜੀ ਸਟ੍ਰਾਈਕ ਹੈ ਉਹ ਲੱਗਦਾ ਕਿ ਜਿਹੜਾ ਕੀ ਹੈ ਭ੍ਰਿਸ਼ਟਾਚਾਰ ਦੇ ਲਈ ਗ੍ਰਿਫਤ ਵਿੱਚ ਆ ਚੁੱਕੇ ਨੇ, ਭ੍ਰਿਸ਼ਟ ਅਧਿਕਾਰੀ ਨੇ ਜਿਹੜਾ ਕਿ ਪੈਸੇ ਲੈ ਕੇ ਲੋਕਾਂ ਦਾ ਕੰਮ ਕਰਦੇ ਨੇ, ਉਹਨਾਂ ਦੇ ਹੱਕ ਦੇ ਵਿੱਚ ਕੀਤੀ ਜਾ ਰਹੀ ਹੈ। CM Mann ਨੇ ਹੁਣ ਸਾਰਿਆਂ ਨੂੰ ਜਿਹੜਾ ਕੀ ਹੈ ਅਲਰਟ ਕਰ ਦਿੱਤਾ, ਸਾਰਿਆਂ ਨੂੰ ਵਾਰਨਿੰਗ ਦੇ ਦਿੱਤੀ ਹੈ, ਚੇਤਾਵਨੀ ਦੇ ਦਿੱਤੀ ਹੈ ਕਿ ਜਿਹੜੇ ਸਮੂਹਿਕ ਛੁੱਟੀ ਤੇ ਗਏ ਨੇ ਉਹਨਾਂ ਨੂੰ ਉਹ ਸਮੂਹਿਕ ਛੁੱਟੀ ਮੁਬਾਰਕ, ਪਰ ਸਰਕਾਰ ਹੁਣ ਲੋਕਾਂ ਦੀ ਖੱਜਲ ਖੁਆਰੀ ਦੂਰ ਕਰੇਗੀ ਅਤੇ ਜਿਹੜਾ ਕਿ ਕੰਮ ਦਾ ਜ਼ਿੰਮਾ ਹੈ ਤਹਿਸੀਲ ਦੇ ਹੋਰ ਅਧਿਕਾਰੀਆਂ ਨੂੰ ਦਿੱਤਾ ਜਾਵੇਗਾ। ਸੋ ਇਸੇ ਖਬਰ ਤੇ ਵਧੇਰੇ ਅਪਡੇਟ ਲਈ ਗੱਲਬਾਤ ਕਰਦੇ ਹਾਂ, ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਮੌਜੂਦ ਨੇ। ਸੋ ਗਰਗ ਸਾਹਿਬ, ਸਵਾਗਤ ਹੈ ਤੁਹਾਡਾ Hamdard TV ਤੇ।
ਸ਼ੁਕਰੀਆ ਭਾਜੀ।
ਸੋ ਜਿਸ ਤਰ੍ਹਾਂ ਦੇ ਨਾਲ ਮੁੱਖ ਮੰਤਰੀ ਮਾਨ ਸਖਤ ਸ਼ਬਦਾਂ ਦੇ ਵਿੱਚ ਵਾਰਨਿੰਗ ਦੇ ਗਏ ਨੇ, ਸਭ ਤੋਂ ਪਹਿਲਾਂ ਦੱਸੋ ਕਿ ਅਧਿਕਾਰੀਆਂ ਦੇ ਨਾਲ ਜਿਹੜਾ ਕਿ ਇਹ ਇਸ ਵੇਲੇ ਦਾ ਵਰਤਾਰਾ ਕੀਤਾ ਜਾ ਰਿਹਾ, ਸੋ ਆਰ ਪਾਰ ਦੀ ਲੜਾਈ ਹੋ ਚੁੱਕੀ ਹੈ। ਇੱਕ ਪਾਸੇ ਤਹਿਸੀਲਦਾਰ ਅੜੇ ਹੋਏ ਨੇ ਕਿ ਅਸੀਂ ਆਪਣੀ ਜਿਹੜੀ ਕਿ ਮੰਗ ਮਨਵਾ ਕੇ ਰਵਾਂਗੇ, ਪਰ ਸਰਕਾਰ ਲੋਕਾਂ ਦੀ ਖੱਜਲ ਖੁਆਰੀ ਦੂਰ ਕਰਨ ਨੂੰ ਲੈ ਕੇ ਹੁਣ ਸਖਤ ਨਜ਼ਰ ਆ ਰਹੀ ਹੈ।
ਨਹੀਂ, ਇਹ ਕੋਈ ਆਰ ਪਾਰ ਦੀ ਲੜਾਈ ਨਹੀਂ ਹੈ। ਦੇਖੋ, ਬੜਾ ਪ੍ਰਿੰਸੀਪਲੀ ਬੜਾ ਕਲੀਅਰ ਹੈਗਾ ਕਿ ਜਿਹੜੀ ਕਰਪਸ਼ਨ ਹੈ ਉਸ ਦੇ ਪ੍ਰਤੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਭਗਵੰਤ ਮਾਨ ਦੀ ਜ਼ੀਰੋ ਟੋਲਰੈਂਸ ਹੈਗੀ ਹੈ, ਠੀਕ ਹੈ ਨਾ? ਹੁਣ ਕਰਪਸ਼ਨ ਜੇਕਰ ਕੋਈ ਕਰੇਗਾ, ਉਸ ਦੇ ਉੱਤੇ ਕਾਰਵਾਈ ਤਾਂ ਹੋਏਗੀ, ਠੀਕ ਹੈ ਨਾ? ਔਰ ਜੇ ਉਸ ਕਾਰਵਾਈ ਦੇ ਖਿਲਾਫ ਆਪਾਂ ਬਾਰ-ਬਾਰ ਹੜਤਾਲਾਂ ਕਰਦੇ ਆ ਤਾਂ ਲੋਕ ਪਰੇਸ਼ਾਨ ਹੁੰਦੇ ਆ, ਔਰ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਸਾਰੇ ਲੋਕ ਲੋਕ ਸੇਵਕ ਹੈਗੇ ਆ। ਇੰਪਲਾਈਆਂ ਨੂੰ ਵੀ ਜਿਹੜੀ ਤਨਖਾਹ ਮਿਲਦੀ ਹੈ ਅਫਸਰ ਨੂੰ, ਉਹ ਲੋਕਾਂ ਦੁਆਰਾ ਦਿੱਤੇ ਹੋਏ ਟੈਕਸ ਤੇ ਮਿਲਦੀ ਹੈ, ਠੀਕ ਹੈ ਨਾ? ਉਸ ਤੋਂ ਮਿਲਦੀ ਹੈ। ਫਿਰ ਇਹ ਕਿੱਦਾਂ ਜਾਣੀ ਕਿ ਪੋਸੀਬਲ ਹੈਗਾ ਕਿ ਜਿਨ੍ਹਾਂ ਦੇ ਅਸੀਂ ਸੇਵਕ ਹਾਂ, ਅਸੀਂ ਉਹਨਾਂ ਨੂੰ ਪਰੇਸ਼ਾਨ ਕਰੀਏ? ਪਰੇਸ਼ਾਨ ਵੀ ਉਦੋਂ ਕਰੀਏ ਮਤਲਬ ਜੇ ਕੋਈ ਕਰਪਟ ਬੰਦੇ ਦੇ ਉੱਤੇ ਕਾਰਵਾਈ ਹੁੰਦੀ ਹੈ। ਸੋ ਇਸ ਕਰਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਬੜਾ ਸਪਸ਼ਟ ਕੀਤਾ ਹੈਗਾ ਕਿ ਸਾਡੀ ਲੋਕਾਂ ਦੇ ਪ੍ਰਤੀ ਵੀ ਜਵਾਬਦੇਹੀ ਹੈਗੀ ਹੈ, ਲੋਕਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਜੇਕਰ ਤੁਸੀਂ ਇਹ ਹੜਤਾਲ ਕਰ ਰਹੇ ਹੋ ਤਾਂ ਇਹਦਾ ਅਲਟਰਨੇਟਿਵ ਜਿਹੜਾ ਹੈਗਾ ਉਹ ਜ਼ਿੰਮੇਵਾਰੀਆਂ ਦੂਜਿਆਂ ਨੂੰ ਸੌਂਪੀਆਂ ਜਾਣਗੀਆਂ, ਔਰ ਭ੍ਰਿਸ਼ਟਾਚਾਰ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਸੋ ਨੀਲ ਗਰਗ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ ਕਿ ਤਹਿਸੀਲ ਦੇ ਹੋਰ ਜਿਹੜੇ ਕਿ ਅਧਿਕਾਰੀ ਨੇ ਉਹਨਾਂ ਨੂੰ ਤਹਿਸੀਲਦਾਰ ਦੇ ਕੰਮ ਦਾ ਜ਼ਿੰਮਾ ਸੌਂਪਿਆ ਜਾਵੇਗਾ, ਲੱਗਦਾ ਨਹੀਂ ਕਿ ਉਹ ਇਸ ਕਾਬਲ ਹੈਗੇ ਨੇ ਕਿ ਕੰਮ ਪੂਰੀ ਜਿਹੜੀ ਕਿ ਉਹ ਸਮਰੱਥਾ ਦੇ ਮੁਤਾਬਕ ਸਾਂਭ ਸਕਣਗੇ ਅਤੇ ਉਹਨਾਂ ਦੀ ਜਵਾਬਦੇਹੀ ਤੈਅ ਹੋਵੇਗੀ ਜੇਕਰ ਕੋਈ ਉਨੀ ਨਿੱਕੀ ਹੁੰਦੀ ਹੈ?
ਨਹੀਂ, ਗੱਲ ਕਾਬਲ ਦਾ ਨਹੀਂ ਹੈਗੀ ਹੈ। ਗੱਲ ਇਹ ਹੈਗੀ ਸਾਰੇ ਆਫੀਸਰ ਜਿਹੜੇ ਇਨ ਸਿਸਟਮ ਦੇ ਵਿੱਚ ਹੈਗੇ ਆ, ਸਭ ਨੂੰ ਕੰਮ ਆਉਂਦਾ ਹੁੰਦਾ, ਗੱਲ ਇਦਾਂ ਨਹੀਂ ਹੁੰਦੀ। ਗੱਲ ਇਹ ਹੈਗੀ ਹੈ ਵੀ ਇਹ ਸਪੋਜ਼ ਕਰੋ ਜਿਸ ਤਰੀਕੇ ਦੀ ਇਹ ਮਤਲਬ ਆਪ ਹੁਦਰਾਪਨ ਬਣਾਇਆ ਜਾ ਰਿਹਾ ਹੈ, ਪੈਨ ਡਾਊਨ ਸਟ੍ਰਾਈਕ ਕੀਤੀ ਜਾ ਰਹੀ ਹੈ, ਸਮੂਹਕ ਹੜਤਾਲ ਕੀਤੀ ਜਾ ਰਹੀ ਹੈ, ਇਹਦਾ ਕੀ ਮਤਲਬ ਹੈਗਾ? ਮਤਲਬ ਤੁਹਾਡੀ ਕੋਈ ਹੱਕੀ ਮੰਗਾਂ ਹੈਗੀਆਂ, ਲੋਕਤੰਤਰ ਦੇ ਵਿੱਚ ਆਪਾਂ ਨੂੰ ਹੱਕ ਹੈਗਾ ਹੜਤਾਲਾਂ ਕਰਨ ਦਾ, ਹੱਕ ਹੈਗਾ ਧਰਨੇ ਪ੍ਰਦਰਸ਼ਨ ਕਰਨ ਦਾ, ਠੀਕ ਹੈ ਨਾ? ਪਰ ਇਹ ਅਧਿਕਾਰ ਕਿਹਨੇ ਦੇ ਦਿੱਤਾ ਕਿ ਜੇਕਰ ਕੋਈ ਕਰਪਸ਼ਨ ਇਹ ਕਰੇਗਾ ਤੇ ਤੁਸੀਂ ਉਸ ਦੇ ਖਿਲਾਫ ਵੀ ਜੇ ਕੋਈ ਕਾਰਵਾਈ ਹੁੰਦੀ ਹੈ ਤਾਂ ਤੁਸੀਂ ਧਰਨਾ ਪ੍ਰਦਰਸ਼ਨ ਕਰ ਦਿਓਗੇ, ਤੁਸੀਂ ਹੜਤਾਲ ਕਰ ਦਿਓਗੇ? ਇਹਦਾ ਮਤਲਬ ਕੀ ਹੈਗਾ ਕਿ ਤੁਸੀਂ ਚਾਹੁੰਦੇ ਹੋ ਕਿ ਜਿਹੜੀ ਕਰਪਸ਼ਨ ਕਰਨੀ ਜਾਇਜ਼ ਹੈ, ਉਹਦਾ ਸਰਟੀਫਿਕੇਟ ਦਿੱਤਾ ਜਾਵੇ? ਸੋ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਨਾ ਜੀ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਹੁਣ ਕਿਹਾ ਗਿਆ ਹੈ ਕਿ ਸਮੂਹਿਕ ਛੁੱਟੀ ਮੁਬਾਰਕ, ਕਿ ਇਹਨਾਂ ਦੀ ਕੋਈ ਜਿਹੜਾ ਕੀ ਹੈ ਸਖਤ ਸ਼ਬਦਾਂ ਦੇ ਵਿੱਚ ਕਹਿ ਲਈਏ ਤਾਂ ਫਿਰ ਇਹਨਾਂ ਦੀ ਛੁੱਟੀ ਕਰਨ ਦਾ ਪੱਕਾ ਹੀ ਜਿਹੜਾ ਕਿ ਸਰਕਾਰ ਮਨ ਬਣਾ ਚੁੱਕੀ ਹੈ, ਜਾਂ ਫਿਰ ਇਹਨਾਂ ਨੂੰ ਵਾਰਨ ਕੀਤਾ ਗਿਆ ਕਿ ਜਦੋਂ ਕੋਈ ਵਾਪਸੀ ਕਰਨਾ ਚਾਹੇ ਤਾਂ ਉਸ ਤੋਂ ਬਾਅਦ ਲੋਕ ਫੈਸਲਾ ਕਰਨਗੇ?
ਦੇਖੋ, ਇੱਕ ਬੜਾ ਸਪਸ਼ਟ, ਮੈਂ ਜਿੱਦਾਂ ਬਾਰ-ਬਾਰ ਕਹਿ ਰਿਹਾ, ਸ਼ਬਦਾਂ ਦੇ ਵਿੱਚ ਨਾ ਜਾਓ। ਸ਼ਬਦਾਂ ਦਾ ਬਿਲਕੁਲ ਸੰਦੇਸ਼ ਬੜਾ ਸਪਸ਼ਟ ਹੈ ਕਿ ਅਸੀਂ ਜਿਹੜਾ ਹੈਗਾ ਕਰਪਸ਼ਨ ਦੇ ਉੱਤੇ ਜ਼ੀਰੋ ਟੋਲਰੈਂਸ ਹੈਗੀ ਹੈ। ਔਰ ਆਫ ਕੋਰਸ ਨੈਚੁਰਲੀ ਹੈ, ਜੇਕਰ ਗਲਤ ਤਰੀਕੇ ਦੇ ਨਾਲ ਲੋਕਾਂ ਦਾ ਕੰਮ ਰੋਕ ਕੇ ਕੋਈ ਹੜਤਾਲ ਕਰਦਾ ਹੈਗਾ, ਐਕਸ਼ਨ ਦੇ ਉਹਦੇ ਖਿਲਾਫ ਹੋਣਾ ਹੀ ਚਾਹੀਦਾ ਹੈਗਾ, ਠੀਕ ਹੈ ਨਾ? ਉਹ ਕਿਵੇਂ ਲੋਕਾਂ ਨੂੰ ਸਫਰ ਕਰ ਸਕਦਾ ਹੈਗਾ ਲੋਕਾਂ ਦਾ ਸੇਵਕ ਹੋ ਕੇ? ਸੋ ਇਸ ਕਰਕੇ ਕਾਨੂੰਨ ਦੇ ਮੁਤਾਬਕ ਜਿਹੜੀ ਕਾਰਵਾਈ, ਉਹ ਕਾਰਵਾਈ ਬਿਲਕੁਲ ਹੋਏਗੀ, ਠੀਕ ਹੈ ਨਾ? ਉਸ ਤੋਂ ਡਰਾਈ ਨਹੀਂ ਕੀਤਾ ਜਾ ਸਕਦਾ। ਅਸੀਂ ਤੇ ਬਾਰ-ਬਾਰ ਅਪੀਲ ਕਰਦੇ ਰਹੇ ਹਾਂ, ਪਹਿਲੇ ਦਿਨ ਤੋਂ ਅਪੀਲ ਕਰ ਰਹੇ ਹਾਂ, ਹੁਣ ਵੀ ਅਪੀਲ ਕਰਦੇ ਹਾਂ ਬਈ ਜਿਹੜੇ ਆਪਾਂ ਜਿਹੜੀਆਂ ਜ਼ਿੰਮੇਵਾਰੀਆਂ ਤੁਹਾਨੂੰ ਸੌਂਪੀਆਂ ਹੋਈਆਂ, ਜਿਹੜੀ ਪੋਸਟ ਤੇ ਤੁਸੀਂ ਹੈਗੇ ਹੋ, ਇਹ ਪੋਸਟ ਦੇ ਉੱਤੇ ਜਾਣੀ ਕਿ ਤੁਹਾਡੀ ਜ਼ਿੰਮੇਵਾਰੀ ਫਿਕਸ ਹੈ, ਉਹਦੇ ਲਈ ਤੁਹਾਨੂੰ ਭੱਤੇ ਮਿਲਦੇ ਆ, ਤੁਹਾਨੂੰ ਤਨਖਾਹ ਮਿਲਦੀ ਹੈਗੀ ਹੈ, ਠੀਕ ਹੈ ਨਾ? ਕੰਮ ਕਰਨਾ ਤੁਹਾਡਾ ਜਾਣੀ ਕਿ ਡਿਊਟੀ ਹੈਗੀ ਹੈ, ਠੀਕ ਹੈ ਨਾ? ਸੋ ਇਸ ਕਰਕੇ ਤੁਹਾਨੂੰ ਉੱਥੇ ਉਸ ਕੁਰਸੀ ਦੇ ਉੱਤੇ ਬੈਠ ਕੇ ਕਰਪਸ਼ਨ ਕਰਨ ਦਾ ਜਿਹੜਾ ਕਿ ਸਰਟੀਫਿਕੇਟ ਨਹੀਂ ਦਿੱਤਾ ਜਾ ਸਕਦਾ ਹੈਗਾ। ਤੋ ਕਰਪਸ਼ਨ ਜਿਹੜੀ ਉਹ ਬੰਦ ਕਰ ਦੇਣੀ ਚਾਹੀਦੀ ਹੈਗੀ ਹੈ। ਅਸੀਂ ਤਾਂ ਬਾਰ-ਬਾਰ ਕਹਿ ਰਹੇ ਹੈਗੇ ਆ ਔਰ ਨਿਤ ਦਿਹਾੜੀ ਤੁਸੀਂ ਦੇਖੋ ਜਾਣੀ ਕਿ ਕਿਤੇ ਨਾ ਕਿਤੇ ਕੋਈ ਜਿਹੜਾ ਕਰਪਟ ਹੈਗਾ, ਭ੍ਰਿਸ਼ਟਾਚਾਰੀ ਹੈਗਾ, ਉਹਨੂੰ ਫੜਿਆ ਜਾ ਰਿਹਾ ਹੈ ਔਰ ਕਾਨੂੰਨ ਦੇ ਮੁਤਾਬਕ ਸਜ਼ਾ ਦਿੱਤੀ ਜਾ ਰਹੀ ਹੈ। ਅੱਜ ਇਸ ਚੀਜ਼ ਨੂੰ ਫਿਰ ਜਾਣੀ ਕਿ ਇੱਕ ਵਾਰ ਮੁੱਖ ਮੰਤਰੀ ਸਾਹਿਬ ਨੇ ਸਪਸ਼ਟ ਕੀਤਾ ਹੈਗਾ।
ਸੋ CM Mann ਅੱਜ ਦੌਰਾ ਵੀ ਕਰਨਗੇ, ਤਹਿਸੀਲਾਂ ਦੇ ਵਿੱਚ ਵੀ ਜਾਣਗੇ ਫਿਰ?
ਬਿਲਕੁਲ ਕਰਨਗੇ ਜੀ, ਲੋਕ ਤਹਿਸੀਲਾਂ ਦਾ ਦੌਰਾ ਵੀ ਕਰਨਗੇ, ਲੋਕਾਂ ਨੂੰ ਵੀ ਮਿਲਣਗੇ, ਉੱਥੋਂ ਦੇ ਜਿਹੜੇ ਬਾਕੀ ਦੇ ਅਧਿਕਾਰੀ ਹੈਗੇ ਆ ਉਹਨਾਂ ਨੂੰ ਵੀ ਮਿਲਣਗੇ ਜੀ।
ਸੋ ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਜਿਸ ਤਰ੍ਹਾਂ ਦੇ ਨਾਲ ਜ਼ੀਰੋ ਟੋਲਰੈਂਸ ਨੀਤੀ ਦੇ ਮੁਤਾਬਕ ਜਿਹੜੀ ਕਿ ਹੁਣ ਸਖਤ ਚੇਤਾਵਨੀ ਦਿੱਤੀ ਗਈ ਹੈਗੀ ਆ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਹੜਤਾਲ ਤੇ ਗਏ ਇਹਨਾਂ ਤਹਿਸੀਲਦਾਰਾਂ ਨੂੰ ਕਿ ਤੁਹਾਨੂੰ ਤੁਹਾਡੀ ਸਮੂਹਿਕ ਛੁੱਟੀ ਮੁਬਾਰਕ, ਹੁਣ ਤੁਹਾਡੀ ਵਾਪਸੀ ਕਦੋਂ ਅਤੇ ਕਿੱਥੇ ਕਰਨੀ ਹੈ ਇਸ ਦਾ ਫੈਸਲਾ ਆਮ ਪਬਲਿਕ ਕਰੇਗੀ, ਕਿਉਂਕਿ ਖੱਜਲ ਖੁਆਰੀ ਬਹੁਤ ਹੋ ਰਹੀ ਹੈ। ਹਾਲਾਂਕਿ ਤਹਿਸੀਲਦਾਰ ਇਹ ਤਰਕ ਦੇ ਰਹੇ ਨੇ ਕਿ ਜੋ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ ਵਿਜੀਲੈਂਸ ਦੇ ਵੱਲੋਂ, ਉਹ ਜਿਹੜਾ ਕੀ ਹੈ ਅਜਿਹਾ ਮਾਹੌਲ ਕ੍ਰੀਏਟ ਕਰ ਦਿੱਤਾ ਜਾਂਦਾ ਕਿ ਉਹਨਾਂ ਨੂੰ ਜਾਣਬੁੱਝ ਕੇ ਫਸਾ ਦਿੱਤਾ ਜਾਂਦਾ, ਕਿਉਂਕਿ ਉਹ ਤਾਂ ਆਪਣੀ ਕੰਮ ਕਰ ਰਹੇ ਹੁੰਦੇ ਨੇ, ਪਰ ਕੁਝ ਲੋਕ ਆਉਂਦੇ ਨੇ, ਉਹਨਾਂ ਨੂੰ ਇਹ ਅਜਿਹੇ ਜਾਲ ਵਿਛਾਇਆ ਜਾਂਦਾ ਕਿ ਜਿਹੜਾ ਕੀ ਹੈ ਉਹਨਾਂ ਦੀ ਕਾਰਵਾਈ ਹੁੰਦੀ ਹੈਗੀ ਹੈ। ਪਰ ਹੁਣ ਜਿਹੜਾ ਕਿ ਤਹਿਸੀਲਦਾਰਾਂ ਦੀ ਵੱਡੀ ਪੱਧਰ ਦੇ ਉੱਪਰ ਜਿਹੜੀ ਕਿ ਸਮੂਹਿਕ ਹੜਤਾਲ ਜਾਰੀ ਹੈਗੀ ਪਿਛਲੇ ਸ਼ਨੀਵਾਰ ਤੋਂ, ਅਤੇ ਹੁਣ ਜਿਹੜਾ ਕਿ ਤੀਸਰੇ ਦਿਨ ਦੇ ਵਿੱਚ ਵੀ ਇਹ ਜਿਹੜਾ ਕੀ ਹੈ ਪ੍ਰਦਰਸ਼ਨ ਜਾਰੀ ਹੋ ਚੁੱਕਿਆ ਤੇ ਉਹਨਾਂ ਦੇ ਵੱਲੋਂ ਸ਼ੁੱਕਰਵਾਰ ਤੱਕ ਜਿਹੜੇ ਕਿ ਆਪਣੀ ਕਲਮ ਛੋੜ ਹੜਤਾਲ ਦੀ ਚੇਤਾਵਨੀ ਦਿੱਤੀ ਗਈ ਹੈ। ਪਰ ਇਸੇ ਦਰਮਿਆਨ ਮੁੱਖ ਮੰਤਰੀ ਮਾਨ ਦੇ ਵੱਲੋਂ ਇੱਕ ਟਵੀਟ ਕਰਦਿਆਂ ਹੋਇਆਂ ਸਖਤ ਲਹਿਜ਼ੇ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਜੋ ਇਹ ਹੜਤਾਲ ਕਰ ਰਹੇ ਹੋ ਇਹ ਸਰਾਸਰ ਗਲਤ ਹੈ, ਤੁਸੀਂ ਭ੍ਰਿਸ਼ਟ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਹੱਕ ਦੇ ਵਿੱਚ ਇਹ ਹੜਤਾਲ ਕਰ ਰਹੇ ਹੋ, ਜਿਸ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।